ਸ਼੍ਰੀ ਅਕਾਲ ਸਰ, ਤੁਸੀਂ ਦੇਖ ਰਹੇ ਹੋ Punjab Di Awaz, ਮੈਂ ਹਾਂ ਤੁਹਾਡਾ ਆਪਣਾ ਸੁੱਖ ਨਾਨਵਲੀਆ। ਸੋ ਬਾਗੜੀਆਂ ਪਿੰਡ ਦੇ ਵਿੱਚ ਅੱਜ ਇੱਕ ਲਾਈਵ ਚੋਰ ਫੜਿਆ ਗਿਆ, ਕਹਿ ਸਕਦੇ ਹਾਂ ਚੋਰੀ ਕਰਦਾ ਮੌਕੇ ਵਾਰਦਾਤ ਤੇ ਫੜਿਆ ਗਿਆ ਔਰ ਸਰਦਾਰ ਸਮਿੱਤਰ ਸਿੰਘ ਹੁਣਾਂ ਦੀ ਇਹ ਬਹੁਤ ਦੌੜ ਲਗਾ ਕੇ ਮੈਨੂੰ ਪਤਾ ਲੱਗਿਆ ਇਹਨਾਂ ਨੇ ਫੜਿਆ। ਸਤਿ ਸ਼੍ਰੀ ਅਕਾਲ ਜੀ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਕਰ ਕਾਰਨ ਕੀ ਬਣਿਆ ਅੱਜ?
ਦੇਖੋ ਜੀ, ਮੈਨੂੰ ਗ੍ਰੰਥੀ ਸਿੰਘ ਦਾ ਫੋਨ ਆਇਆ ਕਿ ਸਾਡੇ ਪਿੰਡ ਦੇ ਵਿੱਚ ਕੋਈ ਚੋਰੀ ਹੋਈ ਹੈ। ਮੇਰੀ ਮਿਸਿਸ ਨੇ ਪਹਿਲੇ ਫੋਨ ਕੀਤਾ ਕਿ ਕੋਈ ਪਿੰਡ ਦੇ ਵਿੱਚ ਚੋਰੀ ਹੋਈ ਹੈ ਸਾਡੇ ਗੁਆਂਢ ਦੇ ਵਿੱਚ, ਤੇ ਮੈਂ ਉਸ ਵੇਲੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ ਨੂੰ ਫੋਨ ਲਾਇਆ।
ਠੀਕ ਹੈ।
ਮੈਂ ਕਿਹਾ ਜੀ ਤੁਸੀਂ ਅਨਾਉਂਸਮੈਂਟ ਪਿੰਡ ਦੇ ਵਿੱਚ ਕਰਵਾਓ ਕਿ ਇੱਦਾਂ ਇੱਦਾਂ ਚੋਰੀ ਸਾਡੇ ਪਿੰਡ ਦੇ ਵਿੱਚ ਹੋ ਚੁੱਕੀ ਹੈ।
ਹਾਂਜੀ।
ਜਿਤਨੇ ਵੀ ਨੌਜਵਾਨ ਸਾਰੇ ਸਾਡੇ ਪਿੰਡ ਦੇ ਔਰ ਜਿਤਨੀ ਵੀ ਸੰਗਤ ਸਾਡੇ ਪਿੰਡ ਦੀ, ਇਹ ਸਾਰਿਆਂ ਨੇ ਨਾਲ ਰਲ ਕੇ ਇਹ ਮੁੰਡੇ ਨੇ ਸਾਡੇ ਗੁਆਂਢ ਦੇ ਵਿੱਚ ਹੀ ਸਰਦਾਰ ਮਾਇਆ ਸਿੰਘ ਦਾ ਘਰ ਹੈ, ਉੱਥੋਂ ਇਹ ਚੋਰੀ ਕਰਕੇ ਦੋ ਜਾਣੇ ਸੀ, ਇਹ ਦੱਸ ਰਿਹਾ ਇੱਕ ਜਾਣਾ ਮੇਰੇ ਨਾਲ ਹੋਰ ਹੈ।
ਠੀਕ ਹੈ।
ਇਹਨਾਂ ਨੇ ਉੱਥੋਂ ਚੋਰੀ ਕਰਕੇ ਕਮਾਦਾਂ ਦੇ ਵਿੱਚ ਭੱਜ ਗਏ। ਕਾਫੀ ਤਕਰੀਬਨ ਇੱਕ ਘੰਟੇ ਦੀ ਅਸੀਂ ਜਦੋਜਹਿਦ ਦੇ ਬਾਅਦ ਇਹਨੂੰ ਅਸੀਂ ਘੱਟ ਤੋਂ ਘੱਟ ਸੌ ਬੰਦੇ ਨੇ ਇਹਨੂੰ ਜਿਹੜਾ ਉਹ ਕਾਬੂ ਕੀਤਾ। ਦੂਸਰਾ ਇਹਦੇ ਨਾਲ ਦਾ ਜੇ ਕਮਾਦਾਂ ਦੇ ਵਿੱਚ ਹੀ ਹੈ।
ਇਹ ਪਹਿਲਾਂ ਵੀ ਕੋਈ ਇਹਨਾਂ ਨੇ ਸਮਾਨ ਚੋਰੀ ਕੀਤਾ ਕਿ ਜਾਂ ਇਹਨਾਂ ਦੀ ਪਹਿਲੀ ਚੋਰੀ ਸੀ ਅੱਜ?
ਅਠਾਈ ਤਰੀਕ ਨੂੰ ਸਾਹਿਬਜ਼ਾਦਿਆਂ ਦਾ ਜਿੱਦਣ ਸ਼ਹੀਦੀ ਦਿਹਾੜਾ ਸੀ, ਸਾਡੇ ਚਾਚੀ ਜੀ ਲੱਗਦੇ ਨੇ, ਇਹ ਚਮਕੌਰ ਸਾਹਿਬ ਫਤਿਹਗੜ੍ਹ ਸਾਹਿਬ ਦਰਸ਼ਨ ਕਰਨ ਦੇ ਵਾਸਤੇ ਗਏ ਸੀਗੇ।
ਠੀਕ ਹੈ।
ਉਸ ਦਿਨ ਇਹਨਾਂ ਦੇ ਘਰੋਂ ਤਕਰੀਬਨ ਢਾਈ ਲੱਖ ਢਾਈ ਲੱਖ ਪਝੱਤਰ ਹਜ਼ਾਰ ਰੁਪਈਆ ਤੇ ਚਾਰ ਤੋਲੇ ਸੋਨਾ ਇਹ ਦੱਸ ਰਹੇ ਆ ਕਿ ਸਾਡੇ ਘਰੋਂ
ਪਝੱਤਰ ਹਜ਼ਾਰ ਰੁਪਈਆ ਤੇ ਚਾਰ ਤੋਲੇ ਸੋਨਾ।
ਉਹ ਦੋ ਢਾਈ ਲੱਖ ਰੁਪਏ ਦੀ ਅਮਾਉਂਟ ਹੋ ਗਈ, ਢਾਈ ਲੱਖ ਰੁਪਏ ਦੀ।
ਜਿਹੜਾ। ਜੀ ਜੀ ਹਾਂਜੀ
ਹਾਂਜੀ।
ਠੀਕ ਹੈ ਜੀ।
ਜੀ।
ਔਰ ਅੱਜ ਫੇਰ ਕੋਈ ਅੱਜ ਕਿਹੜਾ ਕਿਹੜਾ ਸਮਾਨ ਇਹਦੇ ਕੋਲ ਬਰਾਮਦ ਹੋ ਗਿਆ ਮੌਕੇ ਤੇ?
ਅਜੇ ਤੱਕ ਤੇ ਇਹਦੇ ਕੋਲ ਹੀ ਹੈ ਜੀ ਜੋ ਵੀ ਹੋਇਆ, ਟੀਕੇ ਸਰਿੰਜਾਂ ਇਹਦੇ ਕੋਲੋਂ ਨਿਕਲੀਆਂ, ਬਾਕੀ ਤੇ ਇਹਦੇ ਕੋਲ ਹੀ ਹੈ ਜੋ ਕੁਝ ਵੀ ਹੈਗਾ, ਇਹ ਖੁਦ ਦੱਸੇਗਾ ਕੀ ਕੁਝ ਇਹਦੇ ਕੋਲ ਹੈਗਾ।
ਠੀਕ ਹੈ। ਇਹ ਨਸ਼ੇੜੀ ਕਹਿ ਸਕਦੇ ਆਪਾਂ, ਚਿੱਟੇ ਦਾ ਆਦੀ ਕਹਿ ਸਕਦੇ ਆਪਾਂ?
ਚੋਰੀ ਦਾ ਵੀ ਆਦੀ ਹੈ, ਦੋ ਦਿਨ ਪੈਂਦਾ ਪਿੰਡ ਵਾਰਦਾਤ ਹੋ ਜਾਂਦੀ ਆ।
ਹਾਂਜੀ।
ਕਿਹਦੇ ਕੋਲ ਆ?
ਚਿੱਟਾ ਵੀ ਇਹ ਪੀਂਦਾ ਹੈ ਜੀ।
ਇਹਦੇ ਨਾਲ ਕੋਈ ਹੋਰ ਵੀ ਗਰੋਹ ਹੈਗਾ ਸੀ ਕਿ ਜਾਂ ਇਕੱਲਾ ਸੀਗਾ ਇਹ?
ਇਹ ਸਭ ਕੁਝ ਇਹੀ ਦੱਸੇਗਾ ਜੀ, ਇਹਦੇ ਨਾਲ ਕੌਣ ਕੌਣ ਹੈਗਾ।
ਹਾਂਜੀ ਸਰ, ਕੌਣ ਸੀ ਨਾਲ ਤੁਹਾਡੇ ਹੋਰ?
ਬੁੱਢੇ ਬੁੱਢੇ ਬਾਲੇ ਤੋਂ।
ਹਾਂਜੀ, ਪਿੰਡ ਬੁੱਢਾ ਬਾਲਾ।
ਹਾਂਜੀ।
ਤੁਹਾਡੇ ਨਾਲ ਕੌਣ ਸੀ ਹੋਰ?
ਗੁਰਵਿੰਦਰ,
ਤੁਹਾਡਾ ਨਾਮ ਕੀ ਹੈ?
ਸੁਖਵਿੰਦਰ,
Son of
Baljit Singh.
Sukhwinder Singh, son of Baljit Singh.
ਹਾਂਜੀ।
ਤੇ ਜਿਹੜਾ ਤੁਹਾਡੇ ਨਾਲ ਸੀ ਮੁੰਡਾ, ਉਹਦਾ ਨਾਂ ਕੀ ਆ?
ਉਹਦਾ ਨਾਂ ਗੁਰਵਿੰਦਰ।
ਤੇ ਉਹਦੇ ਡੈਡੀ ਦਾ ਨਾਂ ਕੀ ਆ?
ਬੱਗਾ।
ਉਹ ਕਿਹੜੇ ਪਿੰਡ ਦਾ ਆ?
ਬੁੱਢੇ ਬਾਲੇ ਦਾ।
ਠੀਕ ਹੈ। ਤੁਸੀਂ ਦੋ ਜਣੇ ਹੈਗੇ, ਹੋਰ ਵੀ ਆਏ ਕੋਈ?
ਨਹੀਂ, ਦੋ ਜਣੇ।
ਕਿੰਨੀਆਂ ਚੋਰੀਆਂ ਕੀਤੀਆਂ ਬਾਗੜੀਆਂ ਦੇ ਵਿੱਚ ਪਹਿਲਾਂ? ਪਹਿਲਾਂ ਕਿੰਨੀਆਂ ਚੋਰੀਆਂ ਕੀਤੀਆਂ ਭੈਣੀ ਇੱਥੋਂ ਬਾਗੜੀਆਂ ਦੇ ਵਿੱਚੋਂ?
ਬਾਗੜੀ ਮੈਨੂੰ ਹੁਣ ਲੈ ਗਿਆ, ਮੈਨੂੰ ਦੋ ਦੋ ਦਿਨ ਹੋਏ, ਮੇਰਾ ਬਾਪੂ ਲੈ ਲੈ ਕੇ ਆਇਆ ਚੜਾ ਕੇ ਜੇਲੋਂ, ਸੈਂਟਰ ਸੈਂਟਰ ਵੀ ਪਹਿਲਾਂ ਚੁਕਾਇਆ ਸੀ।
ਪਹਿਲਾਂ ਕਿਹੜੇ ਚੱਕਰ 'ਚ ਗਿਆ ਸੀ ਜੇਲ੍ਹ?
ਚਿੱਟਾ ਚਿੱਟੇ ਦੇ।
ਅੱਛਾ, ਚਿੱਟਾ ਪੀਣਾ ਡੇਲੀ।
ਹਾਂਜੀ।
ਨੂੰ ਕਿੱਦਾਂ ਪਤਾ ਲੱਗਾ ਵੀ ਆਹ ਘਰ ਖਾਲੀ ਹੈਗਾ ਆ?
ਜਿ- ਜਿੰਦਾ ਵੇਖਿਆ ਸੀ ਬਾਹਰ ਲੱਗਾ।
ਤੇਰੇ ਨਾਲ ਕੋਈ ਪਿੰਡ ਦਾ ਮੁੰਡਾ ਹੈਗਾ ਬਾਗੜੀਆਂ ਚੋਂ?
ਉਹਦੀ ਇੱਥੇ ਭੈਣ ਵੀ ਆਈ ਆ।
ਅੱਛਾ।
ਹਾਂਜੀ।
ਜਿਹੜਾ ਗੁਰਵਿੰਦਰ, ਉਹਦੀ ਭੈਣ ਵੇ ਕਹਿੰਦਾ ਤੁਹਾਡੇ
ਉਹਦੀ ਭੈਣ ਨੇ ਦੱਸਿਆ ਕਿ ਜਾਂ ਮਤਲਬ ਤੁਸੀਂ ਆਪੇ ਹੀ ਵੇਖ ਲਿਆ ਜਿੰਦਾ ਲੱਗਾ?
ਉਹ ਦਾਦਾ ਮੈਨੂੰ।
ਅੱਛਾ ਅੱਛਾ, ਉਸ ਮੁੰਡੇ ਨੇ, ਗੁਰਵਿੰਦਰ ਨੇ ਤੈਨੂੰ ਦੱਸਤਾ ਕਿ ਲੈ ਵੀ ਉਹ ਘਰ ਖਾਲੀ ਜਿਹੜਾ ਹੈਗਾ ਅੱਜ?
ਉਹਨੂੰ ਇੱਥੇ
ਹਾਂਜੀ।
ਤੇ ਕੀ ਚੋਰੀ ਕੀਤਾ ਅੱਜ?
ਸੋਨਾ ਕੀਤਾ।
ਔਰ ਪਹਿਲਾਂ ਕਿੰਨੀਆਂ ਚੋਰੀਆਂ ਕੀਤੀਆਂ ਵਾ?
ਕਮਾਦ 'ਚ ਸੁੱਟਦਾ ਸਮਾਨ ਜੋ ਵੀ ਹੈਗਾ ਉਹਨੇ।
ਪਹਿਲਾਂ ਪਹਿਲਾਂ ਕੀਤੀਆਂ ਸੀ, ਉਹ ਤੋਂ ਬਾਅਦ ਮੈਂ ਜੇਲੇ ਚਲ ਗਿਆ।
ਸੋ ਤੁਸੀਂ ਦੇਖ ਰਹੇ ਹੋ ਨਸ਼ੇ ਦੇ ਵਿੱਚ ਟੁੰਨ ਹੋਇਆ ਮੁੰਡਾ ਪਿੰਡ ਬੁੱਢੇ ਬਾਲੇ ਤੋਂ, ਜਿਹੜਾ ਕਿ ਦੱਸ ਰਿਹਾ ਹੈ ਕਿ ਪਹਿਲਾਂ ਵੀ ਕਾਫੀ ਚੋਰੀਆਂ ਮੈਂ ਕਰ ਚੁੱਕਿਆ ਹਾਂ, ਪਰ ਹੁਣ ਦੇ ਦੌਰ ਤੇ ਜੇ ਆਪਾਂ ਗੱਲ ਕਰ ਲਈਏ, ਪਿੰਡ ਬਾਗੜੀਆਂ ਦੇ ਵਿੱਚ ਮੌਜੂਦਾ ਇਸ ਦੇ ਕੋਲੋਂ ਜਿਹੜਾ ਇਹਨੇ ਸੋਨਾ ਚੋਰੀ ਕਰਕੇ ਹੋਇਆ ਪਿਆ ਆ। ਸੋ ਦੇਖ ਰਹੇ ਹੋ ਪੁਲਿਸ ਮੁਲਾਜ਼ਮ ਜਿਹੜੇ ਮੌਕੇ ਤੇ ਪਹੁੰਚ ਚੁੱਕੇ ਨੇ ਔਰ ਇਸ ਵਿਅਕਤੀ ਨੂੰ ਜਿਹੜਾ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਆ। ਸੋ ਤੁਸੀਂ ਲਾਈਵ ਤਸਵੀਰਾਂ ਦੇਖ ਸਕਦੇ ਹੋ, ਐਸਐਚਓ ਭੈਣੀ ਮੀਆਂ ਖਾਂ ਸਰਦਾਰ ਕੁਲਵਿੰਦਰ ਸਿੰਘ ਨੇ ਆਪਣੀ ਹਿਰਾਸਤ ਦੇ ਵਿੱਚ ਜਿਹੜਾ ਇਹ ਮੁੰਡਾ ਲੈ ਲਿਆ ਆ। ਔਰ ਤੁਸੀਂ ਸਰ, ਇਹਦਾ ਬਾਗੜੀਆਂ ਤੋਂ ਚੋਰ ਅ, ਚੋਰੀ ਕਰਦਾ ਫੜਿਆ ਗਿਆ, ਕੀ ਇਹ ਤੇ ਧਾਰਾਂ ਲਾਈਆਂ ਤੇ ਕਿਹੜਾ ਪਿੰਡ ਵਾ ਇਹਦਾ?
ਇਹਦਾ ਨਾਮ ਸੁਖਵਿੰਦਰ ਸਿੰਘ ਸੁੱਖਾ, ਪਿਓ ਦਾ ਨਾਮ ਬਲਜੀਤ ਸਿੰਘ, ਔਲਖ ਬੇਟਾ ਪਿੰਡ ਦਾ।
ਹਾਂਜੀ।
ਇਹ ਪਹਿਲਾਂ ਚੋਰੀਆਂ ਨਸ਼ੇ ਨੁਸ਼ੇ ਕਰਦਾ, ਚੋਰੀਆਂ ਕਰਨ ਦਾ ਆਦੀ ਆ ਤੇ ਚੋਰੀ ਕਰਦਾ। ਗੁਰਦੁਆਰੇ ਗਏ ਸੀ ਘਰ ਵਾਲੇ, ਇਹ ਕਿਤੇ ਅੰਦਰ ਵੜ ਗਿਆ, ਉਹਨਾਂ ਨੂੰ ਪਤਾ ਲੱਗ ਗਿਆ, ਉਹਨਾਂ ਫੜ ਲਿਆ। ਇਹ ਤੇ ਇਹ ਪਰਚਾ ਦਰਜ ਕਰਤਾ ਤੇ ਇਹਦਾ ਰਿਮਾਂਡ ਲੈ ਕੇ ਹੋਰ ਵੀ ਇਹਦੇ ਕੋਲ ਪੁੱਛਗਿੱਛ ਕੀਤੀ ਜਾਏਗੀ, ਜੇ ਕੋਈ ਚੋਰੀਆਂ ਬਰਾਮਦਗੀ ਕੀਤੀ ਜਾਊ ਤਾਂ।
ਠੀਕ ਹੈ। ਕਿਹੜੀਆਂ ਧਾਰਾਵਾਂ ਤਹਿਤ ਇਹਦਾ ਇੱਥੇ ਪਰਚਾ ਦਰਜ ਹੋਇਆ?
ਇਹ ਤੇ ਚਾਰ ਸੌ ਚੁਰੰਜਾ, ਤਿੰਨ ਸੌ ਅੱਸੀ, ਚਾਰ ਸੌ ਗਿਆਰਾਂ ਆਈਪੀਸੀ ਦਾ ਮੁਕੱਦਮਾ ਦਰਜ ਕਰਤਾ।
ਤੇ ਪਹਿਲਾਂ ਕਿੰਨੇ ਕੁ ਪਰਚੇ ਦਰਜ ਤੇ?
ਪਹਿਲਾਂ ਵੀ ਇੱਥੇ ਪਰਚੇ ਦਰਜ ਹੈਗੇ ਚਾਰ ਪੰਜ ਚੋਰੀ ਦੇ ਪਰਚੇ ਦਰਜ ਆ, ਨਸ਼ੇ ਕਰਨ ਦਾ ਆਦੀ ਹੈ ਤੇ ਤਫਤੀਸ਼ ਕੀਤੀ ਜਾ ਰਹੀ ਹੈ।
ਠੀਕ ਹੈ ਜੀ। ਠੀਕ ਹੈ। ਕਿੰਨਾ ਘਰ ਵਾਲਿਆਂ ਵੱਲੋਂ ਦੱਸਿਆ ਗਿਆ ਕਿ ਸੋਨਾ ਜਿਹੜਾ ਗਾਇਬ ਹੋਇਆ ਘਰੋਂ?
ਘਰ ਵਾਲੇ ਤੇ ਕਿਤੇ ਤਿੰਨ ਕੁ ਤੋਲੇ ਸੋਨਾ ਵਾ, ਪੁੱਛਗਿੱਛ ਕੀਤੀ ਜਾਂਦੀ ਹੈ ਤੇ ਕੋਈ ਕੜਾ ਬਰਾਮਦ ਹੋ ਗਿਆ, ਹੋਰ ਆਰਟੀਫਿਸ਼ਲ ਸੀਗਾ ਸੋਨਾ, ਉਹ ਬਰਾਮਦ ਹੋਇਆ ਵਾ।
ਠੀਕ ਹੈ।
ਆਪਣੇ ਸੀਗੇ ਆਰਟੀਫਿਸ਼ਲ ਕਾਂਟੇ ਤੇ ਇੱਕ ਚਾਂਦੀ ਦਾ ਕੜਾ ਸੀਗਾ, ਉਹ ਬਰਾਮਦ ਹੋ ਗਿਆ।
ਠੀਕ ਹੈ।
ਬਾਕੀ ਵੀ ਇਹਦਾ ਰਿਮਾਂਡ ਲੈ ਕੇ ਪੁੱਛਗਿੱਛ ਕੀਤੀ ਜਾਏਗੀ।
ਧੰਨਵਾਦ ਜੀ।